ਬੀਤੀ ਦੇਰ ਰਾਤ ਗੁਰਦਾਸਪੁਰ ਦੇ ਲਾਇਬ੍ਰੇਰੀ ਰੋਡ ਉੱਤੇ ਪ੍ਰਾਈਵੇਟ ਹਸਪਤਾਲ ਦੇ ਸਾਹਮਣੇ ਦੇਰ ਰਾਤ ਗੁੰ/ਡਾ/ਗਰਦੀ ਦਾ ਨੰਗਾ ਨਾਚ ਹੋਇਆ। ਸ਼ਰੇਆਮ ਸਵਿਫਟ ਡਿਜ਼ਾਇਰ ਗੱਡੀ ਦੀ ਕੀਤੀ ਗਈ ਭੰਨਤੋੜ। ਕਾਰ ਸਵਾਰ ਦੋ ਨੌਜਵਾਨਾਂ ਦੇ ਮੁਤਾਬਿਕ ਉਹਨਾਂ ਨੂੰ ਗਨ ਪੁਆਇੰਟ ਦੇ ਉੱਤੇ ਤਾਣ ਕੇ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਨਾਲ ਹਮਲਾ। ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਜਾਂਦੇ ਹੋਏ ਹਮਲਾਵਰ ਕਾਰ ਦੀ ਚਾਬੀ ਵੀ ਆਪਣੇ ਨਾਲ ਲੈ ਗਏ। ਮੌਕੇ ਤੇ ਪੀਸੀਆਰ ਪਹੁੰਚੀ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ, ਪਰ ਮੀਡੀਆ ਦੇ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ। ਇਹ ਮਾਮਲਾ ਸਿਟੀ ਥਾਣੇ ਪੁਲਿਸ ਦਾ ਹੈ ਅਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਇਹ ਕਿਹਾ ਗਿਆ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਸਵਾਰ ਦੋ ਨੌਜਵਾਨਾਂ ਵਿੱਚ ਪ੍ਰਿੰਸ ਅਤੇ ਸਾਹਿਲ ਗਿੱਲ ਨੇ ਆਪਣੇ ਰਿਸ਼ਤੇਦਾਰਾਂ ਨਾਲ ਦੱਸਿਆ ਕਿ ਜੇਲ ਰੋਡ ਤੇ ਹੈਪੀ ਹਾਈ ਸਕੂਲ ਦੇ ਲਾਗੇ ਸਾਹਮਣੇ ਮਾਰਕੀਟ ਵਿੱਚ ਖਾ ਪੀ ਰਹੇ ਸਨ ਅਤੇ ਉੱਥੇ ਹੀ ਕੋਈ ਐਕਸਯੂਵੀ ਦੀ ਗੱਡੀ ਦੇ ਉੱਤੇ ਦੋ ਨੌਜਵਾਨ ਵੀ ਲਾਗੇ ਖੜੇ ਸਨ। ਅਸੀਂ ਉੱਥੋਂ ਆਪਣੀ ਸਵਿਫਟ ਗੱਡੀ ਤੇ ਬਹਿ ਕੇ ਹਨੂਮਾਨ ਚੌਕ ਵਿੱਚ ਖਾਣ ਪੀਣ ਲਈ ਜਾ ਰਹੇ ਸਨ ਤਾਂ ਉਹਨਾਂ ਨੇ ਇੱਕ ਬੁਲਟ ਮੋਟਰਸਾਈਕਲ ਅਤੇ ਇੱਕ ਐਕਸਯੂਵੀ ਦੀ ਗੱਡੀ ਤੇ ਆ ਕੇ ਲਾਇਬ੍ਰੇਰੀ ਰੋਡ ਦੇ ਪ੍ਰਾਈਵੇਟ ਹਸਪਤਾਲ ਦੇ ਸਾਹਮਣੇ ਉਤਰਦੇ ਹੀ ਸਾਡੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਸਾਡੀ ਗੱਡੀ ਦੀ ਭੰਨਤੋੜ ਕਰ ਦਿੱਤੀ ਅਤੇ ਸਾਡੇ ਉੱਤੇ ਪਿਸਤੌਲ ਤਾਣ ਕੇ ਹਮਲਾ ਕਰ ਦਿੱਤਾ। ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਕਿਹਾ ਕਿ ਸਾਡੇ ਉੱਤੇ ਆਰੋਪ ਲਗਾਇਆ ਜਾ ਰਿਹਾ ਹੈ ਕਿ ਤੁਸੀਂ ਗੱਡੀ ਨੂੰ ਟੱਕਰ ਮਾਰੀ ਹੈ। ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ ਅਤੇ ਅਸੀਂ ਉਹਨਾਂ ਨੂੰ ਜਾਣਦੇ ਵੀ ਨਹੀਂ ਹਾਂ, ਪਰ ਫਿਰ ਵੀ ਸਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਪੀਸੀਆਰ ਪੁਲਿਸ ਮੁਲਾਜ਼ਮ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਕੈਮਰੇ ਸਾਹਮਣੇ ਉਹ ਕੁਝ ਨਹੀਂ ਬੋਲਣਗੇ, ਇਹ ਸਿਟੀ ਥਾਣਾ ਪੁਲਿਸ ਦਾ ਮੈਟਰ ਹੈ, ਉਹਨਾਂ ਨਾਲ ਹੀ ਸੰਪਰਕ ਕਰੋ।
ਪ੍ਰਿੰਸ ਆ ਭਾਈ, ਆਪਾਂ ਜੇਲ੍ਹ ਰੋਡ ਦੀ ਬੈਕ ਸਾਈਡ ਰਹਿੰਦੇ ਆ। ਆਪਾਂ ਖਾਧੀ ਪੀਤੀ ਆ ਸਕੂਲ ਅੱਗੇ, ਐਕਸਯੂਵੀ ਲਾਗੇ ਖਲੋਤੀ ਸਾਡੇ, ਠੀਕ ਆ। ਆਪਾਂ ਖਾਧੀ ਪੀਤੀ ਨਿਕਲੇ ਉੱਥੋਂ, ਕਹਿੰਦੇ ਤੁਹਾਡੇ 'ਚ ਗੱਡੀ ਮਾਰੀ ਆ। ਮੈਂ ਕਿਹਾ ਭਾਈ ਮਾਰੀ ਆ। ਆਪਾਂ ਗੱਡੀ ਉੱਥੋਂ ਲੈਂਦੀ, ਆਪਾਂ ਇੱਥੇ ਖਾਣ ਪੀਣ ਆਏ ਹਨੂੰਮਾਨ ਚੌਂਕ 'ਚ। ਨਾਲ ਹੀ ਪਿੱਛੇ ਬੁਲਟ ਵਾਲੇ ਆਏ ਆ, ਉਹਨਾਂ ਨੇ ਆਂਦੇ ਮੈਂ ਗੱਡੀ ਤੇ ਦਾਤਰ ਮਾਰਤੇ, ਉੱਤਰਦੇ ਦਾਤਰ ਮਾਰਤੇ, ਠੀਕ ਆ। ਦਾਤਰ ਮਾਰਤੇ, ਪਿਸਟਲ ਕੱਢਣ ਲੱਗਾ, ਮੈਂ ਭੱਜ ਗਿਆ ਭਾਜੀ। ਮੈਂ ਜਾਨ ਬਚਾਉਂਦਾ ਆਪਣੀ ਭੱਜ ਗਿਆ ਵਾਂ। ਸਾਰਿਆਂ ਨੇ ਵੇਖਿਆ, ਮੈਂ ਇੱਥੋਂ ਭੱਜ ਗਿਆ। ਇਹ ਵਿੱਚ ਮੁੰਡਾ ਰਿਹਾ ਸਾਡੇ ਮੇਰੇ ਨਾਲ, ਭਰਾ ਮੇਰਾ। ਜਾਨ ਬਚਾਉਣ ਲਈ ਮੈਂ ਭੱਜ ਗਿਆ ਵਾਂ ਤੇ ਉਹਨਾਂ ਨੇ ਭਾਈ ਇਹ ਹਮਲਾ ਕਰਤਾ, ਮੈਂ ਤੇ ਭੱਜਣਾ ਸੀ ਭਾਜੀ।
ਗੱਡੀ ਤੁਹਾਡੇ ਮਗਰ ਕਿਉਂ ਚੜੀ? ਕੀ ਰੰਜਿਸ਼ ਸੀ ਤੁਹਾਡੇ ਨਾਲ?
ਉਹ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਨਜਾਇਜ਼ ਹੀ ਭਾਜੀ।
ਹੈਂ?
ਕਹਿੰਦੇ ਗੱਡੀ ਮਾਰੀ।
ਜਨਾਨੀ ਜਨੂਨੀ ਦਾ ਕੋਈ ਚੱਕਰ ਤੇ ਨਹੀਂ?
ਜਿੰਨਾ ਚੱਕਰ ਨਹੀਂ ਸਾਡੇ ਨਾਲ, ਉਹਦਾ ਕੋਈ ਚੱਕਰ ਨਹੀਂ, ਪਰ ਉਹ ਬਸ ਭਾਈ ਸਾਡੇ ਤੇ ਕਾਰਵਾਈ ਕੀਤੀ ਜਾਏ ਉਹਨਾਂ ਤੇ ਬਸ।
ਕੀ ਮੰਗ ਕਰਦੇ ਹੋ ਤੁਸੀਂ? ਤੇ ਕਿੰਨੀ ਸਾਰੀ ਗੱਡੀ ਤੋੜਤੀ? ਕਿਹੜੀ ਗੱਡੀ ਤੇ?
ਡੈਮੇਜ ਕਰਤੀ ਭਾਈ, ਸਵਿਫਟ ਡਿਜ਼ਾਇਰ ਗੱਡੀ ਆ, 14 ਮਾਡਲ ਗੱਡੀ ਆ, ਡੈਮੇਜ ਕਰਤੀ ਸਾਰੀ ਗੱਡੀ। ਮੇਰੇ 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 ਇੱਥੇ ਵੱਜਾ ਦਾਤਰ, ਠੀਕ ਆ।
ਉਹਨਾਂ ਕੋਲ ਕਿਹੜੀ ਗੱਡੀ? ਹਾਂ।
ਤੇ ਉਹਨਾਂ ਕੋਲ XUV ਆ, 0072 ਨੰਬਰ ਆ, ਇਹ ਸਿਲਵਰ ਕਲਰ ਆ।
ਨਾਲੇ ਤਾਂ ਕਹਿੰਦਾ ਬੁਲਟ ਤੇ ਆਏ ਆ ਮਗਰੋਂ।
ਬਾਅਦ ਚ ਬੁਲਟ, ਪਹਿਲਾਂ ਬੁਲਟ ਤੇ ਆਏ, ਬਾਅਦ ਚ ਇੱਥੋਂ ਵੇਖ ਕੇ ਗਏ XUV ਤੇ।
ਹਾਂ।
ਹਾਂਜੀ, 0072 ਨੰਬਰ ਤੁਹਾਡੇ ਸਾਹਮਣੇ ਵੇਖ ਕੇ ਗਏ ਉਹ।
ਤੇ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
15 ਮਿੰਟ ਬਾਅਦ ਪੁਲਿਸ ਆ ਗਈ, ਮੈਂ ਤੇ ਭੱਜ ਗਿਆ ਸੀ। ਇਹ ਬੰਦਾ ਅੰਦਰ, ਉਹ ਅੰਦਰ ਹੀ ਆ, ਸਾਈਡ ਤੇ ਹੋ ਗਿਆ।
ਅੱਛਾ, ਤੇ
ਇਹ ਮਾਹੀ ਜਾਨ ਬਚਾਈ ਆ, ਹੱਥ ਜੋੜਤੇ ਨੇ।
ਤੁਸੀਂ ਦੋ ਜਣੇ?
ਹਾਂਜੀ, ਦੋ ਜਣੇ ਆਪਾਂ।
ਤੁਹਾਡਾ ਕਾਕਾ?
ਮੇਰਾ ਆਸ਼ੀਸ਼ ਗਿੱਲ ਨਾਮ ਆ ਤੇ ਮੈਂ ਗੁਰਦਾਸਪੁਰ ਦਾ ਲੋਕਲ ਰਹਿਣ ਵਾਲਾ।
ਕਿੱਥੋਂ ਦਾ ਰਹਿਣ ਵਾਲਾ? ਹਾਂ।
ਅਸੀਂ ਇੱਥੋਂ ਖਾ ਪੀ ਕੇ ਨਿਕਲੇ, ਆਪਣਾ ਹੈਪੀ ਹਾਈ ਸਕੂਲ ਦੇ ਸਾਹਮਣੇ ਖਾ ਪੀ ਕੇ ਨਿਕਲੇ ਆ ਤੇ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਆ ਤੇ ਆਉਂ ਜਾਉਂ ਗੱਲਬਾਤ ਹੋਈ ਆ।
ਹੈਨਾ? ਤੇ ਮੈਂ ਜੇ ਗੱਲਬਾਤ ਹੋਈ ਤੁਸੀਂ ਸਾਨੂੰ ਉੱਥੇ ਹੀ ਦੱਸੋ। ਤੇ ਆਪਾਂ ਇੱਥੇ ਆਏ ਆ, ਕੀ ਨਾਲ ਲੈਂਦੇ, ਹਨੂੰਮਾਨ ਚੌਂਕ 'ਚ ਖਾਣ ਪੀਣ ਆਏ ਆ, ਤੇ ਇੱਥੇ ਇਹਨਾਂ ਨੇ ਸਾਹਮਣੇ ਲਿਆ ਕੇ ਬੁਲਟ ਲਾਇਆ ਸਾਡੇ ਤੇ ਵੈਪਨ ਲਾ ਤੇ ਇਹਦੇ ਸਿਰ ਤੇ ਵੈਪਨ ਲਾਤਾ ਮੇਰੇ ਭਰਾ ਦੇ, ਤੇ ਮੇਰੇ ਵੀ ਸਿਰ ਤੇ ਵੈਪਨ ਲਾਤਾ, ਤੇ ਇਹਨਾਂ ਨੇ ਗੱਡੀ ਤੋੜਤੀ ਆ। ਤੇ ਆਪਾਂ ਜਾਨ ਬਚਾਉਣ ਦੇ ਮਾਰੇ ਦੌੜਨਾ ਪੈਣਾ ਸੀ ਸਾਨੂੰ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਦੱਸਿਆ ਤੇ ਉਹ ਸਾਹਮਣੇ XUV ਗੱਡੀ ਹੈ, ਉਹਨਾਂ ਨੇ ਦੜਾ ਲਈ ਉਸ ਟਾਈਮ।
ਪੁਲਿਸ ਨੂੰ ਦੇਖ ਕੇ ਭੱਜੇ ਆ?
ਪੁਲਿਸ ਨੂੰ ਦੇਖ ਕੇ ਭੱਜ ਗਏ ਉਸੇ ਟਾਈਮ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਆਪਾਂ ਚਾਹੁੰਦੇ ਆ ਵੀ ਜੋ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਹੋਏ, ਤੇ ਬਸ ਹੋਰ ਸਾਡੀ ਕੋਈ ਮੰਗ ਨਹੀਂ ਆ।
ਕੋਈ ਰੰਜਿਸ਼ ਰੁੰਜਿਸ਼ ਤੇ ਨਹੀਂ?
ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ।
ਲੜਕੀ ਦਾ ਮਾਮਲਾ ਤੇ?
ਕੋਈ ਲੜਕੀ ਦਾ ਮਾਮਲਾ ਨਹੀਂ, ਕੋਈ ਕੁਛ ਨਹੀਂ।
ਕੀ ਨੰਬਰ ਸੀ ਲੜਕੀ ਜਿਹੜੀ ਗੱਡੀ ਦੀ ਲੈ ਕੇ?
0072 ਗੱਡੀ, ਐਕਸ ਨੰਬਰ, ਸਿਲਵਰ ਕਲਰ ਗੱਡੀ ਉਹਨਾਂ ਦੀ XUV।
ਨਾ ਭਾਈ ਤੁਹਾਡਾ?
ਮੇਰਾ ਨਾਮ ਸੈਮੂਅਲ ਜੀ।
ਇਹ ਕੀ ਲੱਗਦੇ ਤੁਹਾਡੇ ਮੁੰਡੋ?
ਮੇਰੇ ਬ੍ਰਦਰ ਲੋ।
ਅੱਛਾ, ਕੀ ਗੱਲ ਹੋਈ ਸੀ ਇਹ ਸਾਰੀ ਗੱਡੀ ਨਾਲ?
ਪਤਾ ਨਹੀਂ ਸਰ, ਮੈਨੂੰ ਇਹਨਾਂ ਨੇ ਫੋਨ ਕੀਤਾ, ਕਹਿੰਦੇ ਸਾਨੂੰ ਜਾਣੀ ਕਿ ਮੁੰਡੇ ਪੈ ਗਏ ਆ ਤੇ ਗੱਡੀ ਗੁੱਡੀ ਦਾ ਜ਼ਿਆਦਾ ਨੁਕਸਾਨ ਕਰਤਾ ਵਾ, ਸਾਰੀ ਤੋੜ ਭੰਨ ਗਏ ਆ। ਤੇ ਇਹਨੂੰ ਪਤਾ ਨਹੀਂ ਮੁੰਡੇ ਕਿਹੜੇ ਨੇ ਦੀ, ਕੋਈ ਨਾ ਇਹਦੀ ਰੰਜਿਸ਼ ਆ, ਨਾ ਕੋਈ ਇਹਦੇ ਨਾਲ ਕੋਈ ਗੱਲਬਾਤ ਆ।
ਸਾਰੀ ਤੋੜਤੀ ਹੈ ਜੀ?
ਹਾਂਜੀ, ਟੋਟਲ ਲੋਸ ਕਰਤਾ ਜੀ।
ਕਿਹੜੀ ਗੱਡੀ ਕਿਹੜੀ ਹੈ?
ਸਵਿਫਟ ਡਿਜ਼ਾਇਰ ਜੀ।
ਸਾਰੀ ਤੋੜਤੀ ਹੈ?
ਹਾਂਜੀ ਸਰ, ਹਾਂਜੀ।
ਕਾਹਦੇ ਤੇ ਹਮਲਾ ਕੀਤਾ ਸੀ?
ਸਰ, ਇਹ ਗੱਡੀ ਵਿੱਚ ਬੈਠੇ ਆ, ਦੱਸ ਇੱਧਰ ਆ ਥੋੜਾ ਨੇੜੇ ਆ। ਕੀ ਹੋਇਆ ਕੀ ਸੀ?
ਗੱਡੀ ਵਿੱਚ ਆਪਾਂ ਬੈਠੇ ਆ ਤੇ ਬੁਲਟ ਵਾਲੇ ਨਾਲ ਹੀ ਲੈ ਕੇ ਉਹਨੇ ਅੱਗੇ ਖਲਾਤਾ, ਨਾਲ ਹੀ ਦਾਤਰ ਮਾਰਤੇ।
ਦਾਤਰਾਂ ਦੇ ਨਾਲ ਤੋੜ ਭੰਨ ਕੀਤੀ ਜੀ।
ਕੋਈ ਤੁਸੀਂ ਕਹਿੰਦੇ ਵੈਪਨ ਵੀ ਰੱਖਿਆ ਆ?
ਵੈਪਨ ਵੀ ਰੱਖਿਆ ਉਹਨਾਂ ਨੇ।
ਤੇ ਦੱਸਿਆ ਪੁਲਿਸ ਨੂੰ ਇਸ ਸੰਬੰਧੀ?
ਨਹੀਂ ਸਰ, ਹਜੇ ਤੇ ਕੋਈ ਵੀ ਪੁਲਿਸ ਨੂੰ ਕੋਈ ਵੀ ਕਾਰਵਾਈ ਹਜੇ ਕੀਤੀ।
ਜਿਹੜੀ ਹੋ ਕੇ ਗਈ ਹੈ, ਦੱਸਿਆ ਨਹੀਂ ਉਹਨਾਂ ਨੇ?
ਮੈਂ ਸਰ ਥੋੜਾ ਲੇਟ ਆਇਆ, ਮੈਂ ਹੁਣੇ ਆਇਆ। ਥੋੜਾ ਕੀਤੀ ਉਹਨਾਂ ਨੂੰ ਦੱਸਤਾ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ।
ਜਾ ਰਹੇ ਹੋ ਉਹਨਾਂ ਕੋਲ?
ਹਾਂਜੀ, ਚੱਲੇ ਸਰ।
ਤੇ ਗੱਡੀ ਦੀ ਚਾਬੀ?
ਚਾਬੀ ਸਰ ਉਹ ਮੁੰਡੇ ਲੈ ਗਏ ਆ, ਜਿਨ੍ਹਾਂ ਨੇ ਜਾਣੀ ਕਿ ਇਹਨਾਂ ਤੇ ਹਮਲਾ ਕੀਤਾ, ਉਹ ਮੁੰਡੇ ਲੈ ਗਏ ਆ।
ਨਾਲ ਹੀ ਲੈ ਗਏ ਆ ਜੀ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਾਂਗੇ ਪ੍ਰਸ਼ਾਸਨ ਗਾੜੀ ਕਿ ਜੋ ਇਹਨਾਂ ਤੇ ਜਾਣੀ ਕਿ ਹਮਲਾ ਹੋਇਆ ਵਾ ਤੇ ਥੋੜਾ ਇਹਨਾਂ ਬਾਰੇ ਥੋੜਾ ਕਰਨ ਕਾਰਵਾਈ ਕਰਨ ਪੁਲਿਸ ਡਿਪਾਰਟਮੈਂਟ।